ਆ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸਤ ਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ ਸਤ ਗੁਰ ਪੂਰਾ ਟੇਸੀ ਆਇਆ ਸਤ ਗੁਰ ਪੂਰਾ ਟੇਸੀ ਆਇਆ ਕੇ ਲੱਗੀ ਮੋਜ ਬਹਾਰ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸਤ ਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ ਸੱਚਾਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ ਗਲ ਵਿੱਚ ਕਾਲੀ ਕੋਟੀ ਪੌਂਦਾ ਗਲ ਵਿੱਚ ਕਾਲੀ ਕੋਟੀ ਪੌਂਦਾ ਸਿੱਕੇ ਚਿੱਟੀ ਦਸਤਾਰ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸੱਚਾਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸਤ ਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ ਸੱਜੇ ਹੱਥ ਵਿੱਚ ਕੁੰਡਾ ਫੜਦਾ ਸੱਜੇ ਹੱਥ ਵਿੱਚ ਕੁੰਡਾ ਫੜਦਾ ਕਬੇ ਹੱਥ ਰਮਾਲ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ ਜੁੜ ਗਈ ਆ ਸਤ ਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ ਚਰਨੀ ਪੌਂਦਾ ਮਖਮਲ ਜੋੜਾ ਚਰਨੀ ਪੌਂਦਾ ਮਖਮਲ ਜੋੜਾ ਦਿਲ ਲੈ ਹੀ ਪਹਾਰ ਤਾਰ ਮੇਰੀ ਜੁੜ ਗਈਆ ਜੁੜ ਗਈਆ ਸਤਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈਆ ਜਦੋਂ ਸਤਗੁਰ ਜੀ ਗੱਦੀ ਧਿਆਉਂਦੇ ਜਦੋਂ ਸਤਗੁਰ ਜੀ ਗੱਦੀ ਧਿਆਉਂਦੇ ਖੇੜਦੀ ਆ ਗਰਜਾਰ ਤਾਰ ਮੇਰੀ ਜੁੜ ਗਈਆ ਜੁੜ ਗਈਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈਆ ਲਗੀਆ ਸਤਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈਆ ਵਾਹਿਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਬਤ